ਹਾਂਜੀ, ਸਾਡੇ ਯੂਵੀ ਟਰਾਫੀ ਜਗਰਾਉਂ ਵਾਲੇ, ਜਿਨ੍ਹਾਂ ਨੇ ਹਰ ਵਾਰ ਸਾਡੇ ਇਸ ਖੇਡ ਮੇਲੇ ਤੇ ਜਿੰਨੀਆਂ ਟਰਾਫੀਆਂ ਹੁੰਦੀਆਂ, ਇਹਨਾਂ ਵੱਲੋਂ ਬਣਾਈਆਂ ਜਾਂਦੀਆਂ। ਬਹੁਤ ਮਿਹਨਤ ਨਾਲ ਕੰਮ ਕਰਦੇ ਆ, ਬਹੁਤ ਵਧੀਆ ਫੌਜੀ ਸਾਹਿਬ ਇਨਸਾਨ ਨੇ, ਜਦੋਂ ਕਹਿੰਦੇ ਆ ਉਦੋਂ ਹੀ ਪਹੁੰਚਦੇ ਕਰਦੇ ਨੇ। ਯੂਵੀ ਟਰਾਫੀ ਜਗਰਾਉਂ, ਜਰੂਰ ਭਾਈ ਜਿੰਨੇ ਮੇਲੇ ਕਰਾਉਂਦੇ ਆ, ਮੌਕਾ ਦਿਓ ਇਹਨਾਂ ਨੂੰ, ਬਹੁਤ ਵਧੀਆ ਇਨਸਾਨ ਨੇ।
ਯੂਵੀ ਟਰਾਫੀ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਪਹਿਲਾ ਕੁਆਟਰ ਫਾਈਨਲ ਮੈਚ, ਇੱਕ ਪਾਸੇ ਸਲਾਣਾ ਹੈ, ਖੰਨੇ ਦੇ ਇਲਾਕੇ ਦੀ ਟੀਮ ਹੈ ਔਰ ਦੂਜੇ ਪਾਸੇ ਹਾਕਮ ਵਾਲਾ, ਆਹ ਪਰੇਟਿਆਂ ਤੋਂ ਚੱਲ ਕੇ ਟੀਮ ਆਈ ਹੈ। ਜੱਗੂ ਹਾਕਮ ਵਾਲੀ ਟੀਮ ਨੂੰ ਲੈ ਕੇ ਪੁੱਜਿਆ ਹੈ। ਗੁਰਬਾਜ ਸਲਾਣੇ ਵਾਲਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਹੈ। ਸੰਧੂ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅਮਰੀਕ ਖੋਸੇ ਕੋਟਲੇ ਦਾ ਧੰਨਵਾਦ ਹੈ, ਅਮਰੀਕ ਘੁਮਾਣਾ ਦਾ ਧੰਨਵਾਦ ਹੈ ਔਰ ਨਾਲ ਸੁਖਰਾਜ ਰੋਡੇ ਦਾ ਧੰਨਵਾਦ ਹੈ ਔਰ ਬਿੱਲੇ ਲਲਤੋਂ ਦਾ ਧੰਨਵਾਦ ਹੈ ਔਰ ਨਾਲ ਬੱਜੀ ਘੋਲੀਏ ਦਾ ਧੰਨਵਾਦ ਹੈ। ਸਾਡੀ ਭੈਣ ਹਰਪ੍ਰੀਤ ਕੌਰ ਦਾ ਧੰਨਵਾਦ, ਨੰਗਲ ਵਾਲੇ ਬਾਈ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿੰਨੇ ਵੀ ਬੁਲਾਰੇ ਸਾਡੇ ਭਰਾ, ਆਪਾਂ ਸਾਰੇ ਰਲ ਮਿਲ ਕੇ ਜਿਹੜੀ ਸਾਂਝ ਹੈ ਆਪਾਂ ਇਸ ਖੇਡ ਮੈਦਾਨ ਦੇ ਵਿੱਚੋਂ ਪਾਵਾਂਗੇ। ਬਹੁਤ ਬਹੁਤ ਧੰਨਵਾਦ ਹੈ। ਬਹੁਤ ਸਤਿਕਾਰਤ ਵੀਰ ਨੇ ਜਿਹੜੇ ਸਾਡੇ ਕਬੱਡੀ ਦੀ ਕਮੈਂਟਰੀ ਦੇ ਵੱਡੇ ਨਾਂ, ਉਹ ਅੱਜ ਉਚੇਚੇ ਤੌਰ ਤੇ ਪੁੱਜੇ ਹੋਏ ਹੈ। ਗਿੰਦੀ ਹੰਸਰੇ ਹੋਣਾਂ ਦੇ ਨਾਲ ਪਿਆਰ ਹੈ। ਆਓ ਸਾਹਮਣੇ ਚਰਮਨਜੀਤ।
ਓਏ ਲੱਡਾ ਕਹਿੰਦੇ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਵੀ ਬੱਗਾ ਚੱਕਰ, ਵੱਡਾ ਵੀਰ ਆਇਆ ਹੋਇਆ ਹੈ। 13 ਮਾਰਚ ਹੋਣੀ ਹੈ। ਆਓ ਕਹਿੰਦੇ ਚੱਕਰ ਦੇ ਵਿੱਚ ਬੱਗੇ ਹੋਣੀ, ਕਹਿੰਦੇ ਬਹੁਤ ਵੱਡਾ ਮੇਲਾ ਹੋਵੇਗਾ। ਬੱਗਾ ਚੱਕਰ 13 ਮਾਰਚ ਹੋਣੀ ਹੈ। ਆਪ ਸਭ ਨੂੰ ਸੁਨੇਹੇ ਨੇ, ਉਹਨੇ ਸੁਨੇਹੇ ਲੈ ਕੇ, ਉਹਨੇ ਮੈਸੇਜ ਲੈ ਕੇ ਆਏ ਨੇ ਵੀ ਬਹੁਤ ਵੱਡਾ ਮੇਲਾ ਹੋਵੇਗਾ। ਆ ਕਹਿੰਦੇ ਮਾਈਏ ਨੇ, ਆਹ ਬਨੀ ਸਮਾਣੇ ਵਾਲਾ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਗਿੰਦੀ ਹੰਸਰੇ ਵਰਗੇ ਵੱਡੇ ਵੀਰ ਨੇ ਤੇ ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ। ਇਹ ਅਸੀਂ ਯਾਰੀਆਂ ਕਮਾਈਆਂ, ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ। ਵੀਰ ਨੇ ਕਹਿੰਦੇ ਖੇਰੇ ਹੋਣੀ, ਮਨੂ ਹੋਣੀ ਤੇ ਕਹਿੰਦੇ ਕੁਤਬਾ ਬ੍ਰਾਹਮਣੀ ਪਿੰਡ ਹੈ ਰਮਣੇ ਦਾ, ਗੁਰਤੇਜ ਦਿਓਲ, ਇੰਦਰ ਮੰਗਤ ਹੋਣੀ ਤੇ ਸ਼ੇਰਪੁਰ ਪਿੰਡ ਹੈ ਕਹਿੰਦੇ ਸੁੱਖੇ ਦਾ। ਓ ਵੱਡੇ ਬਾਈ ਬੂਰੀਆ।
ਆ ਬੂਰੀਆ, ਸ਼ੀਸ਼ਰ ਵਾਲਾ ਬੂਰੀਆ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਮਨਪ੍ਰੀਤ ਦਿਓਲ ਛਾਪੇ ਵਾਲੇ ਦੀ ਯਾਦ ਦੇ ਵਿੱਚ ਅੱਜ ਜਿਹੜੇ ਬੈਸਟਾਂ ਨੂੰ ਹਾਰਲੇ ਹੈ, ਉਹ ਭਰਾਵਾਂ ਵੱਲੋਂ ਦਿੱਤੇ ਜਾ ਰਹੇ ਹੈ। ਮਨਪ੍ਰੀਤ ਦਾ ਘਾਟਾ ਵੱਡਾ ਹੈ। ਮਨਪ੍ਰੀਤ ਯਾਰਾਂ ਦਾ ਯਾਰ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਉਹਦੀ ਯਾਦ ਦੇ ਵਿੱਚ ਮੇਰੇ ਵੀਰੋ ਗਿੰਦੀ ਹੋਣਾਂ ਨੇ, ਇੰਦਰ ਮੰਗਟ ਹੋਣਾਂ ਨੇ, ਗੁਰਤੇਜ ਦਿਓਲ ਹੋਣਾਂ ਨੇ ਕਹਿੰਦੇ ਹਾਰਲੇ ਮੋਟਰਸਾਈਕਲ ਸਾਰੇ ਭਰਾਵਾਂ ਨੇ ਰਲ ਮਿਲ ਕੇ ਦੇਣੇ ਆ। ਲੈ ਵੀ ਕਾਂਗੇ ਵਾਲਿਆ, ਗਾਲਬ ਤੋਂ ਸਾਡੇ ਸੱਭੇ ਕੂਕੇ ਹੋਣੀਂ, ਕਾਕੇ ਹੋਣੀਂ ਪੁੱਜੇ ਹੋਏ ਆ। ਤੇਰੇ ਜੱਫਿਆਂ ਦਾ 2000, ਜੱਗੂ ਦੇ ਜੱਫੇ ਦਾ 1000 ਮਾਨ ਸਨਮਾਨ ਮੇਰੇ ਮਿੱਤਰੋ। ਇੱਕ ਪਾਸੇ ਜੱਗੂ ਤੇ ਦੂਜੇ ਪਾਸੇ ਲੰਡਾ।
ਓ ਨੰਬਰ, ਨੰਬਰ, ਨੰਬਰ।
ਮਾੜਾ ਜਿਹਾ ਠੋਕ ਕੇ ਦੱਸਿਆ ਕਰੋ ਵੀ ਨੰਬਰ ਕਿਹਦਾ ਹੈ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਇੱਕ ਯਾਰ ਮੇਰੀ ਬੇਨਤੀ ਹੈ, ਚਲੋ ਨੰਬਰ ਦਾ ਫੈਸਲਾ ਰੈਫਰੀ ਨੇ ਕਰਨਾ ਤੇ ਇਧਰੋਂ ਚਾਰ ਪੰਜ ਭੱਜੇ ਜਾਂਦੇ ਵੀ ਜਿਵੇਂ ਰੈਫਰੀ ਢਾਹ ਲੈਣਾ ਹੁੰਦਾ ਸੀ ਕਿ ਨਹੀਂ ਮੱਲੀ ਸਾਹਿਬ? ਮੱਲੀ ਦਾ ਸੁਭਾਅ ਬੜਾ ਕੱਬਾ, ਇਹਨਾਂ ਨੂੰ ਦੱਸ ਦਿਓ, ਇਹਨਾਂ ਨੂੰ ਦੱਸ ਦਿਓ ਕਿ ਮੱਲੀ ਦਾ ਸੁਭਾਅ ਬੜਾ ਕੱਬਾ ਤੇ ਮੱਲੀ ਅਸੂਲਾਂ ਤੇ ਜ਼ਿੰਦਗੀ ਜਿਉਂਦਾ ਹੈ। ਸੋ ਪਲੀਜ਼ ਬੇਨਤੀ ਹੈ, ਪਲੀਜ਼ ਆਪਾਂ ਸਾਰੇ ਮੇਰੇ ਭਰਾ ਬਣ ਕੇ ਏਦਾਂ ਨਾ ਭੱਜ ਕੇ ਜਾਇਆ ਕਰੋ। ਏਦਾਂ ਮੇਰੇ ਭਰਾਵੋ ਚੰਗਾ ਨਹੀਂ ਲੱਗਦਾ, ਕਿਉਂਕਿ ਇਨਸਲਟ ਹੁੰਦੀ ਹੈ ਬੰਦੇ ਦੀ ਯਾਰ, ਵੀ ਪਤਾ ਨਹੀਂ। ਦੇਖੋ ਰੈਫਰੀ ਜਿਹੜੇ ਆਏ ਆ ਉਹ ਬੜੀ ਦੂਰ ਤੋਂ ਆਏ ਆ ਔਰ ਉਹ ਵੀ ਚੰਗੇ ਫੈਸਲੇ ਕਰਨ ਦੇ ਲਈ ਅੱਜ ਆਏ ਆ। ਸੋ ਸਾਰਿਆਂ ਦਾ ਸਤਿਕਾਰ ਹੈ, ਕੋਈ ਵੀ ਮੇਰਾ ਵੀਰ ਏਦਾਂ ਭੱਜ ਕੇ ਨਾ ਜਾਇਆ ਕਰੋ। ਬਹੁਤ ਬਹੁਤ ਧੰਨਵਾਦ। ਲਓ ਸੈਕੰਡ ਕੁਆਟਰ ਫਾਈਨਲ ਦੇ ਲਈ ਬੇਨਤੀ, ਬਨੂੜ ਤੇ ਸ਼ੱਕਰਪੁਰ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਬਨੂੜ ਤੇ ਸ਼ੱਕਰਪੁਰ ਨੂੰ ਬੇਨਤੀ ਹੈ ਵੀ ਟੀਮਾਂ ਜਲਦੀ ਗਰਾਊਂਡ 'ਚ ਆ ਜਾਣ। ਜਿੰਦੀ ਸਰਪੰਚ ਕਹਿੰਦੇ ਸ਼ੇਰਪੁਰੇ ਵਾਲੇ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਧੰਨਵਾਦ ਹੈ। 13, 14 ਫਰਵਰੀ ਕਹਿੰਦੇ ਘੋੜੀਆਂ ਖੁਰਦ ਹੋਣੀ ਹੈ ਤੇ 14 ਫਰਵਰੀ ਬੱਬੂ ਮੇਲਾ ਕਹਿੰਦੇ ਕਢਾਣੀ ਦਾ ਹੋਣਾ, ਮੇਲਾ ਕਹਿੰਦੇ ਕਢਾਣੀ ਦਾ ਹੋਣਾ। 14 ਫਰਵਰੀ ਕਢਾਣੀ ਦੇ ਮੇਲੇ ਤੇ ਆਹ ਦੁਨੀਆ ਨੂੰ ਅੱਗ ਲੱਗੇ ਵੀ ਦਿਖਾਵਾਂਗੇ। 14 ਫਰਵਰੀ ਕਢਾਣੀ ਦੇ ਵਿੱਚ ਬਹੁਤ ਵੱਡਾ ਮੇਲਾ ਹੋਵੇਗਾ। ਆਲ ਓਪਨ ਦੀਆਂ ਟੀਮਾਂ ਖੇਡਣਗੀਆਂ। ਰੁਪਿੰਦਰ ਲੱਡਾ ਆ ਗਿਆ।
ਲੱਡਾ ਆ ਗਿਆ। ਹਰ ਰੋਜ਼ ਵੱਡੇ ਮੇਲੇ ਨੇ। 14 ਫਰਵਰੀ ਹੀ ਸਰਸਾ ਨੰਗਲ ਦੇ ਕਬੱਡੀ ਕੱਪ ਦੀ ਹੋਵੇਗੀ। ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਟੀਮਾਂ ਖੇਡਣਗੀਆਂ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਬੱਬੂ ਮਾਨ ਦਾ ਕਹਿੰਦੇ ਖੁੱਲ੍ਹਾ ਅਖਾੜਾ ਲੱਗੂਗਾ। ਇੱਕ ਪਾਸੇ ਗੁਰਵਿੰਦਰ ਹੈ ਘਾਂਗੇ ਵਾਲਾ, ਜੇ ਜੱਫਾ ਲਾ ਦਿੱਤਾ। ਛੱਬਾ ਕੂਕਾ ਕਾਕਾ ਗਾਲ ਵਾਲਾ ਕਹਿੰਦੇ ਵੀ 2000 ਦੇ ਦਿਓ। ਆਹ ਨੌਜਵਾਨ ਦੇ ਜੱਫੇ ਤੋਂ ਖੁਸ਼ ਹੋ ਕੇ। ਇੱਕ ਪਾਸੇ ਚੰਨਣ ਸਿੰਘ ਘਾਂਗੇ ਦਾ ਪੋਤਾ। ਆਹ
ਇਹ ਤਾੜੀ, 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 ਤਾੜੀ। ਅੱਜ ਤਾੜੀ ਵੀ ਤਾੜਾ ਵੱਜੀ, ਇਹ ਥਾਪੀਆਂ ਵੀ ਥਾਪੇ ਵੱਜਣਗੇ। ਅੱਜ ਕਹਿ ਕੇ ਵੀ ਰੁਪਿੰਦਰਾ ਆਪੇ ਵੱਜਣਗੇ।
ਉਹ ਕਮਾਲਪੁਰੇ ਵਾਲਿਓ, ਨਜ਼ਾਰਾ ਆਇਆ ਫਿਰ ਕਿ ਨਹੀਂ?
ਰਿਪੋਰਟਾਂ ਇੱਕ ਆ, ਰਿਪੋਰਟਾਂ ਓਕੇ ਆ। ਕਮਾਲਪੁਰੇ ਦੇ ਮੇਲੇ ਦੀਆਂ ਰਿਪੋਰਟਾਂ ਓਕੇ ਆ ਮੇਰੇ ਮਿੱਤਰ। ਆਓ ਸਾਹਮਣੇ ਦੇਖੋ, ਇੱਧਰ ਕਹਿੰਦੇ ਮੱਲੀਆਂ ਵਾਲੇ ਲੰਬੜ ਨੇ ਬਲੀ ਭਜਾਤਾ, ਉਹ ਮੱਲੀਆਂ ਦੇ ਲੰਬੜ ਨੇ ਬਲੀ ਭਜਾਤਾ। ਉਹ ਵੱਡੇ ਬਾਈ ਮੁੰਡਾ ਆ ਗਿਆ।
ਗੁਰਬਾਜ ਸਲਾਣੇ ਵਾਲਾ ਔਰ ਸੁਖਰਾਜ ਰੋਡੇ ਤੇ ਨਾਲ ਬਿੱਲਾ ਲਲਤੋਂ ਵੀ ਅਗਲੇ ਮੈਚ ਦੇ ਲਈ ਤਿਆਰੀ ਰੱਖ ਲੈਣ। ਆਓ ਸਾਹਮਣੇ ਖੇਡ ਮੈਦਾਨ ਅੰਦਰ ਲੱਗਦਾ ਤਕੜਾ ਜੱਫਾ। ਲੈ ਵੀ ਛੋਟਿਆ, ਨਾਂ ਤੇ ਦੱਸ ਕੀ ਹੈ? ਇਹ ਮੈਂਗੋ ਹੈ, ਖੇਡ ਕਬੱਡੀ ਦਾ ਮੈਂਗੋ। ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਭੂਰੀਆ ਸ਼ੀਸ਼ਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਦੇਦਨੇ ਦੇ ਮੇਲੇ ਦਾ ਵੀ ਕਹਿੰਦੇ ਮੇਰੇ ਮਿੱਤਰੋ ਕੰਬਾਈਨ ਦਾ ਜੇਤੂ ਹੈ ਅਮਰ ਪ੍ਰਭਪ੍ਰੀਤ ਸਿੰਘ ਦਿੱਲੀ ਹੈ, ਜਿਹਨੂੰ ਬਰਨਾਲੇ ਦੇ ਵਿੱਚ ਵੱਡੀ ਗੱਡੀ ਦਾ ਮਾਨ ਸਨਮਾਨ ਮਿਲਣਾ ਹੈ। ਔਰ ਦੂਜੇ ਪਾਸੇ ਵੇਖਣਾ ਵੀ ਪੁਆਇੰਟ ਜਿਹੜਾ ਹੈ ਰਜਨ ਅੱਜ ਚੇਚੇ ਤੌਰ ਤੇ ਪੁੱਜਿਆ ਹੈ। ਭਾਂਗੇ ਵਾਲਿਆ ਜੱਫਾ ਲਾਉਣਾ ਤੇ ਮਾਨ ਸਨਮਾਨ ਗਾਰਡ ਵਾਲਿਆਂ ਵੱਲੋਂ ਵੱਡੇ ਕੀਤੇ ਜਾਣਗੇ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਗੁਰਬਾਜ ਸਲਾਣੇ ਵਾਲਾ, ਹਾਕਮ ਵਾਲੀਆ ਜੱਗੂ ਹੈ, ਜਿਹਨੂੰ ਕਬੱਡੀ ਦੇ ਵਿੱਚ ਦੁਨੀਆ ਰੈਂਬੋ ਕਹਿੰਦੀ ਹੈ। ਕੱਲ੍ਹ ਨੂੰ ਚੱਕਰ ਦਾ ਮੇਲਾ ਖੇਡਿਆ ਜਾਣਾ ਹੈ, ਪਰਸੋਂ ਨੂੰ ਸ਼ਕਦੌਲਤ ਦਾ ਮੇਲਾ ਹੈ। ਆਓ ਇੱਕ ਪਾਸੇ ਕਹਿੰਦੇ ਜੱਗੂ ਹੈ, ਹਾਕਮ ਵਾਲਾ ਪਿੰਡ ਹੈ, ਲਾਉਂਦਾ ਤਕੜਾ ਜੱਫਾ। ਆਓ ਸਵਾਦ ਕਮਾਲਪੁਰੇ ਵਾਲਿਆਂ ਨੂੰ ਆਉਂਦਾ ਪੂਰਾ ਮੇਰੇ ਮਿੱਤਰੋ। ਆਓ ਜ਼ੋਰ, ਆਓ ਜ਼ੋਰ ਜਵਾਨੀ ਦਾ, ਆਓ ਜ਼ੋਰ ਜਵਾਨੀ ਦਾ।
ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ। ਉਹ ਪਤਾ ਲੱਗਦਾ ਵੀ ਇੱਥੇ ਵੀ ਕੁਝ ਹੋ ਰਿਹਾ, ਪਤਾ ਲੱਗਦਾ ਵੀ ਇੱਥੇ ਕੁਝ ਹੋ ਰਿਹਾ। ਉਹ ਕਹਿੰਦੇ ਖੇਤਾਂ ਦੀਆਂ ਕਣਕਾਂ 'ਚੋਂ ਆਵਾਜ਼ ਆਉਂਦੀ ਹੈ ਵੀ ਐਂਡ ਹੋ ਗਿਆ, ਸਿਰਾ ਹੋ ਗਿਆ, ਪੜਾਕੇ ਪੈ ਗਏ। ਉਹ ਕਮਾਲਪੁਰੇ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਆਓ ਅੱਜ ਕਹਿੰਦੇ ਵੱਡੇ ਮੱਲ ਇਹ ਧਰਤੀ ਤੇ ਪਹੁੰਚੇ ਹੋਏ ਨੇ। ਬੱਬੂ ਕਲੇਰ ਕਹਿੰਦਾ ਵੀ ਇੱਕ ਵਾਰੀ ਕਹਿ ਦੇ, ਉਹ 14 ਫਰਵਰੀ ਘੜੌਲੀ 'ਚ ਕਹਿੰਦੇ ਅੱਗ ਨਿਕਲਣੀ ਹੈ। ਉਹ ਬੱਬੂ ਕਲੇਰ ਕਹਿੰਦਾ ਵੀ 14 ਫਰਵਰੀ ਘੜੌਲੀ 'ਚ ਕਹਿੰਦੇ ਅੱਗ ਨਿਕਲਣੀ ਹੈ। ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪੈਂਦੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਨਾਈਵਾਲ ਵੱਡਾ ਪੱਲਪੁਰੀਆਂ ਵਾਲਾ ਬੜੀ ਦੂਰ ਤੋਂ ਚੱਲ ਕੇ ਆਇਆ ਕਿ ਬੱਲੀਏ ਬਲਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜੋ ਮਿੱਤਰਾਂ ਨੇ ਕੋਕਾ ਬਣਨਾ, ਜੋ ਬਣ ਜਾਣਾ ਸੁਰਮਾ, ਨਹੀਂ ਤਾਂ ਪੱਕੇ ਬਣ ਜਾਣਾ। ਗਾਨੀ ਪਰੀ ਦੇ ਮਣ ਕੇ
ਹੁਣ ਤੈਨੂੰ ਟੱਕਰਾਂਗੇ, ਸ਼ਰੀਕ ਤੇਰੇ ਬਣ ਕੇ, ਹੁਣ ਤੈਨੂੰ ਟੱਕਰਾਂਗੇ, ਸੱਜਰੇ ਸ਼ਰੀਕ ਤੇਰੇ ਬਣ ਕੇ, ਹੁਣ ਤੈਨੂੰ ਟੱਕਰਾਂਗੇ, ਸੱਜਰੇ ਸ਼ਰੀਕ ਤੇਰੇ ਬਣ ਕੇ। ਆਹ ਇੰਦਰਜੀਤ ਹੈ, ਇਹਦਾ ਬਨੀ ਨਾਮ ਹੈ, ਇਹ ਸਮਾਣੇ ਵਾਲਾ ਬਨੀ ਹੈ, ਇਹ ਰੋਪੜ ਦੇ ਇਲਾਕੇ ਦਾ ਖਿਡਾਰੀ ਹੈ।
ਆਹ ਸਕਰੀਨ ਵਾਲੇ ਧਿਆਨ ਦੇਣ, ਸਕਰੀਨ ਖੜ੍ਹੀ ਆ, ਫੇਰ ਬਾਅਦ 'ਚ ਤੁਸੀਂ ਕਹਿਣਾ ਜੀ ਸਾਡੇ ਨਾਲ ਐਂ ਕਰਿਆ, ਮਿੰਟ ਕੁ ਬਾਅਦ ਖੜ੍ਹ ਜਾਂਦੀ ਆ ਉਹਦੀ ਸਕਰੀਨ।
ਲੈ, ਪ੍ਰਧਾਨ ਨੂੰ ਏਦਾਂ ਹੋਇਆ ਪਿਆ ਵੀ ਕਿਤੇ ਜਾਣ ਕੇ ਖੜ੍ਹਾ ਦਿੰਦੇ ਆ ਬਾਈ। ਪਰ ਬੇਨਤੀ ਆ ਬਾਈ ਜੀ, ਕੋਈ ਗੱਲ ਨਹੀਂ, ਕਈ ਵਾਰੀ ਨਾ ਟੈਕਨੀਕਲੀ ਪ੍ਰੋਬਲਮ ਆ ਜਾਂਦੀ ਹੁੰਦੀ ਆ, ਪਰ ਵੀਰਾਂ ਨੂੰ ਬੇਨਤੀ ਆ ਵੀ ਇੱਕ ਦੋ ਸੱਜਣ ਜਿਹੜੇ ਆ ਸਕਰੀਨ ਦੇ ਪਿਛਲੇ ਪਾਸੇ ਜ਼ਰੂਰ ਰਹੋ, ਕਿਉਂਕਿ ਕਈ ਵਾਰੀ ਕੋਈ ਸ਼ਰਾਰਤ ਨਾ ਹੋ ਜਾਏ। ਜਿੰਨਾ ਜਦੋਂ ਲਾਈਨਾਂ ਬੰਦ ਜੇ ਹੋ ਜਾਂਦੀ ਆ ਨਾ, ਤੇ ਫਿਰ ਸਵਾਦ ਜਿਹਾ ਖਰਾਬ ਹੋ ਜਾਂਦਾ ਹੈ, ਲਾਈਟ ਵੱਧ ਘਟ ਜਾਂਦੀ ਹੈ, ਕਈ ਵਾਰੀ ਕਹਿੰਦੇ ਤਾਰਾਂ ਹਿਲਾ ਰਹੇ ਆ। ਸੋ ਬੇਨਤੀ ਆ ਭਰਾਵਾਂ ਨੂੰ ਵੀ ਇਹ ਚਾਰ ਚਾਰ ਜਿਹੜੇ ਲੱਗੇ ਹੋਏ ਆ, ਇਹ ਲੱਗੇ ਰਹਿਣ ਦਿਓ। ਰੀਪਲੇ ਵਾਲਾ ਨੰਬਰ ਜਿਹੜਾ ਰੇਡਰ ਦਾ ਜਰਮਨਜੀਤ ਸਿੰਘ ਲੰਡਾ। ਜੱਗੂ ਦੇ ਲਈ 1000 ਰੁਪਇਆ, ਸੱਦਾ ਕੂਕਾ ਤੇ ਕਾਕਾ ਗਾਲਬ, ਇਹਨਾਂ ਵੱਲੋਂ ਇਹ ਮਾਨ ਸਨਮਾਨ ਆਏ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਭੂਰੀਆ ਸ਼ੀਸ਼ਰ ਵਾਲਾ, ਭੂਰੀਆ ਸ਼ੀਸ਼ਰ ਵਾਲਾ, ਸ਼ੀਸ਼ਰ ਦੀ ਧਰਤੀ ਹੈ। ਇੱਕ ਪਾਸੇ ਲੰਬੜ ਹੈ, ਆਓ ਸਾਹਮਣੇ ਲੱਖਾ ਕਰਦਾ ਕੋਸ਼ਿਸ਼, ਇੱਕ ਪਾਸੇ ਅਮਨ ਹੈ ਔਰ ਦੂਜੇ ਪਾਸੇ ਭੂਰੀਆ ਸ਼ੀਸ਼ਰ, ਅਮਨ ਸਲਾਣੇ ਵਾਲਾ ਕਰਦਾ ਕੋਸ਼ਿਸ਼ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਅਮਰੀਕ ਆ ਜਾ ਫਿਰ, ਗੁਰਬਾਜ।
ਆਓ ਸਾਹਮਣੇ ਕਹਿੰਦੇ ਗੁਰਬਾਜ ਸਲਾਣੇ ਵਾਲਾ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆ ਚਾਰ ਨੇ ਚਾਰੇ ਤਿਆਰ ਨੇ। ਆ ਨੌਜਵਾਨ ਦਾ ਕਹਿੰਦੇ ਉਹ ਜਲਾਲਾਬਾਦ ਦੇ ਕੋਲੇ, ਫਾਜ਼ਿਲਕਾ ਦੇ ਕੋਲੇ ਇਹਦਾ ਘਾਂਗਾ ਪਿੰਡ ਹੈ। ਪੜਾਕੇ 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 ਪੈਣਗੇ, ਬਹੁਤ ਵੱਡਾ ਮੇਲਾ ਚੱਲਦਾ। ਇਹਨੂੰ ਪੁੱਛਿਆ ਕਾਹਦੇ ਤੇ ਆਇਆ? ਕਹਿੰਦਾ ਅੱਜ ਬੁਰੀ ਤੇ ਆਇਆ। ਇਹ
ਅੱਜ ਬੁਰੀ ਤੇ ਆਇਆ, ਅੱਜ ਬੁਰੀ ਤੇ ਆਇਆ। ਸ਼ਕਰਪੁਰ ਪੁੱਜ ਗਈ ਹੈ ਤੇ ਬੇਨਤੀ ਬਨੂੜ ਦੀ ਟੀਮ ਨੂੰ, ਬਨੂੜ ਤੇ ਸ਼ਕਰਪੁਰ ਦਾ ਮੈਚ ਇਸ ਮੈਚ ਤੋਂ ਬਾਅਦ ਖੇਡਿਆ ਜਾਣਾ ਹੈ। ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ। ਬਨੂੜ ਤੇ ਸ਼ਕਰਪੁਰ, ਤਲਵੰਡੀ ਰਾਏ ਤੇ ਮਹਿਮਦਵਾਲ, ਇਹ ਸਾਰੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਨੰਬਰ ਜਾਫੀ ਦਾ ਹੈ, ਨੰਬਰ ਲੱਖੇ ਦਾ ਹੈ, ਨੰਬਰ ਇਸ ਵੇਲੇ ਸਲਾਣੇ ਦੀ ਟੀਮ ਦਾ ਹੈ। ਔਰ ਬੇਸ਼ੱਕ ਵੱਡਾ ਫਰਕ ਹੈ, ਪਰ ਫਰਕ ਨਿਕਲ ਜਾਂਦੇ ਹੁੰਦੇ ਹੈ। ਫਰਕ ਮੇਰੇ ਮਿੱਤਰੋ ਨਿਕਲ ਜਾਂਦੇ ਹੁੰਦੇ ਹੈ।
ਆਓ ਸਾਹਮਣੇ ਫਰਕ ਨਿਕਲ ਜਾਂਦੇ, ਪਰ ਆਹ ਕਹਿੰਦੇ ਨੌਜਵਾਨ ਕੌਣ ਹੈ? ਇਹ ਕਹਿੰਦੇ ਲੱਗਾ ਮੱਲਪੁਰੀਆ ਵਾਲਾ। ਅੱਜ ਧਰਤੀ ਹੈ ਕਹਿੰਦੇ ਪਿੰਡ ਕਮਾਲਪੁਰੇ ਦੀ ਮੇਰੇ ਮਿੱਤਰੋ। ਇਧਰ ਕਹਿੰਦੇ ਗਿੰਦੀ ਸਰਪੰਚ ਸ਼ੇਰਪੁਰੇ ਵਾਲਾ, ਸੁੱਖਾ ਵੱਡਾ ਵੀਰ, ਇਧਰ ਪੜਾਕੇ ਪੜਾਕੇ ਇਹਨੇ ਫੜਨਾ।